ਕਰਕੇ ਪਿਆ, ਤੁਹਾਨੂੰ ਪਤਾ ਵਿੱਚ ਹੜ੍ਹ ਹੁੜ ਵੀ ਆਏ, ਬਾਰਿਸ਼ਾਂ ਵੀ, ਅੱਜ ਵੀ ਮੌਸਮ ਹੜ੍ਹ, ਮਤਲਬ ਇਹ ਕੋਈ ਮੌਸਮ ਠੰਡਾ ਆ ਜੇ, ਠੀਕ ਹੈ ਨਾ, ਖੁੱਲ੍ਹ ਕੇ ਸਰਦੀ ਵੀ ਪਈ ਆ ਜਦੋਂ, ਇਸ ਕਰਕੇ ਕੋਈ ਵੀ ਕੰਮ ਆ ਜੇ ਇੱਦਾਂ ਦੀ ਕੋਈ ਡਿਲੇ ਹੁੰਦੀ ਤਾਂ ਡਿਊ ਟੂ ਵੈਦਰ ਜਾਂ ਡਿਊ ਟੂ ਕੋਈ ਆਫਿਸ ਦੇ ਕੰਮ, ਪਰ ਸਾਡੇ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਕੋਈ ਡਿਲੇ ਨਹੀਂ, ਸਿਰਫ ਮੌਸਮ ਦੀ ਖਰਾਬੀ ਕਰਕੇ ਜਿਹੜਾ ਦੋ ਮਹੀਨੇ ਲੇਟ ਹੋਇਆ ਉਹ ਅਸੀਂ ਕਰ ਦੇਣਾ। ਪਹਿਲੀ ਗੱਲ ਤਾਂ ਯਾਰ ਡੀ ਪੀ ਆਰ ਐਸਟੀਮੇਟ ਹੀ ਮੇਰੀ ਮੈਂ ਮੈਂ ਬਣਵਾਇਆ ਫਸਟ ਆਫ ਆਲ ਜਿਹੜਾ ਕਹਿ ਰਹੇ ਆ, ਠੀਕ ਹੈ।
ਉਹ ਸਰ, ਉਹ ਕਹਿੰਦੇ ਸਾਰੇ ਕੰਮ ਲੇਟ ਹੋਏ ਨੇ ਕਹਿੰਦੇ।
ਯਾਰ ਇੱਕ ਮਿੰਟ, ਇੱਕ ਕੰਮ ਲੇਟ ਹੋਏ ਨੇ, ਜਿਹੜੀ ਹੁਣ ਕਿਹੜੇ ਕੰਮ ਦੀ ਗੱਲ ਕਰੋ, ਅਸੀਂ ਡੈਫੀਨੇਸ਼ਨ ਦਿੰਦੇ ਆ ਉਹਦੀ।
ਉਹ ਸਰ, ਆਰਯੂਬੀ ਦੀ ਵੀ ਉਹਨਾਂ ਨੇ ਕਿਹਾ ਜੀ, ਆਰਯੂਬੀ ਉਹ ਕਹਿੰਦੇ ਕਦੇ ਵੀ।
ਇੱਕ ਮਿੰਟ, ਇੱਕ ਮਿੰਟ। ਅੱਛਾ, ਆਰਯੂਬੀ ਲੇਟ ਹੋਇਆ ਨਾ, ਤੁਸੀਂ ਕਹਿੰਦੇ ਹੋ ਨਾ ਆਰਯੂਬੀ ਲੇਟ ਹੋਇਆ।
ਤੁਸੀਂ ਦੱਸੋ ਸਰ, ਹੋਇਆ ਕਿ ਨਹੀਂ ਹੋਇਆ? ਕਿੰਨੀ ਵਾਰੀ ਐਕਸਟੈਂਡ ਕੀਤਾ ਗਿਆ?
ਇੱਕ ਮਿੰਟ, ਕਿਹਦੇ ਕਰਕੇ ਹੋਇਆ ਉਹ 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 ਵੀ ਮੈਂ ਫਾਈਲ ਕੱਢ ਲੈਣਾ, ਇੱਥੇ ਪਈ ਹੋਣੀ ਆ।
ਤੁਸੀਂ ਸਰ, ਤੁਸੀਂ ਦੱਸੋ ਪਲੀਜ਼। ਆਰਓਬੀ ਦੀ
ਜੇ ਮੈਨੂੰ ਪੰਜ ਮਿੰਟ ਕੈਮਰੇ ਬੰਦ ਕਰੋ, ਮੈਂ ਫਾਈਲ ਕੱਢ ਕੇ ਉਹਦਾ ਤੁਹਾਨੂੰ ਰਿਕਾਰਡ।
ਉਹ ਵੈਸੇ ਹੀ ਦੱਸ ਦਿਓ ਸਰ।
ਭਾਈ ਸਾਹਿਬ, ਉਹ ਜਦੋਂ ਮਾਣਯੋਗ ਸਾਡੇ ਪੁਰਾਣੇ ਸਿਪਾਹ ਸਲਾਰ ਸੀ ਇੱਥੋਂ ਦੇ ਹਲਕੇ ਦੇ, ਠੀਕ ਹੈ, ਉਹਨਾਂ ਨੂੰ ਇਲਾਕੇ ਵਾਲਿਆਂ ਨੇ ਇੱਕ ਚਿੱਠੀ ਦਿੱਤੀ ਸੀ ਕਿ ਜੀ ਸਾਡਾ ਪੁਲ ਕਿੰਨੇ ਮੀਟਰ ਅੱਗੇ ਜਾਵੇ ਜੀ।
ਹਾਂਜੀ ਹਾਂਜੀ ਹਾਂਜੀ
ਸਰ, ਇਜਾਜ਼ਤ ਹੈ?
ਹਾਂ ਹਾਂ ਬੋਲੋ, ਉਹ ਦੱਸੋ ਡੈਫੀਨੇਸ਼ਨ ਹੀ ਦੱਸੋ।
ਇੱਦਾਂ ਸੀਗਾ ਜੀ, ਜਿਹੜਾ ਉਹਦੀ ਜਿਹੜੀ
ਜੀ ਸਰ, ਜੀ ਸਰ।
ਉਹਦੇ 'ਚ ਇਹ ਸੀਗਾ ਜੀ, ਜਿਹੜੀ ਪੁਲ ਦੀ ਮੈਕਸਿਮਮ ਹਾਈਟ ਸੀਗੀ, ਜਿਹਨੂੰ ਅਸੀਂ ਮੈਕਸਿਮਮ ਵਰਟੀਕਲ ਕਲੀਅਰੈਂਸ ਕਹਿੰਦੇ ਆ ਇਨ ਟੈਕਨੀਕਲ ਟਰਮੀਨੋਲੋਜੀ, ਉਹ ਹੀਰੋ ਬੇਕਰੀ ਚੌਕ ਸੀਗਾ। ਉੱਥੋਂ ਤੁਹਾਡੀ ਜਿਹੜੀ ਗੱਡੀਆਂ ਦੀ ਆਵਾਜਾਈ ਸਮੂਥ ਫੈਸਿਲਿਟੇਸ਼ਨ ਵਾਸਤੇ ਸੀਗਾ। ਉਸ ਤੋਂ ਬਾਅਦ ਉਹਦੀ ਜਿਹੜੀ ਮੈਕਸਿਮਮ ਹਾਈਟ ਹੈ, ਉਹ ਪੁਲ ਆ ਰਿਹਾ ਤੇ ਉਸ ਤੋਂ ਬਾਅਦ ਉਹ ਪੁਲ ਥੱਲੇ ਨੂੰ ਜਾਣਾ ਸੀਗਾ, ਡਿਸੈਂਡ ਕਰਨਾ ਸੀਗਾ। ਲੇਕਿਨ ਕੁਝ ਰਿਪਰੈਜ਼ੈਂਟੇਸ਼ਨ ਦਿੱਤੀਆਂ ਗਈਆਂ, ਜਿੱਦਾਂ ਜਨਾਬ ਨੇ ਅਹ, ਹੁਣੇ ਤੁਹਾਨੂੰ ਦੱਸਿਆ, ਉਹਦੀ ਵਜ੍ਹਾ ਨਾਲ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਕ ਰੋਡ ਕੋਚਰ ਮਾਰਕੀਟ ਨੂੰ ਜਾਂਦੀ ਹੈ। ਉਹ ਉਹਨਾਂ ਨੇ ਬੇਸਿਕਲੀ ਪੁਲ ਉਹ ਡਿਸੈਂਡ ਕਰਨਾ ਸੀਗਾ, ਡਾਊਨ ਹੋਣਾ ਸੀਗਾ, ਉਹ ਉੱਥੇ ਉਹਦੀ ਹਾਈਟ ਕਾਫੀ ਘੱਟ ਰਹਿਣੀ ਸੀ, ਜਦ ਕਿ ਉਹੀ ਹਾਈਟ, ਜਿੰਨੀ ਹਾਈਟ ਉਹ ਹੀਰੋ ਬੇਕਰੀ ਚੌਕ ਤੇ ਸੀਗੀ, ਉਨੀ ਹਾਈਟ ਹੀ ਉਹਨਾਂ ਨੇ ਉਸ ਹੀਰੋ ਆਪਣਾ ਕੋਚਰ ਮਾਰਕੀਟ ਚੌਕ ਤੱਕ ਬਰਕਰਾਰ ਰੱਖੀ। ਹੁਣ ਉਹਦੇ 'ਚ ਬੇਸਿਕਲੀ ਇਹਦੀ ਥੰਬ ਰੂਲ ਹੁੰਦਾ ਜੀ ਇੱਕ ਇਸ ਟੂ ਤਿੰਨ। ਜੇ ਤੁਸੀਂ ਇੱਕ ਫੁੱਟ ਅਹ, ਮਤਲਬ ਡ- ਅਹ, ਥੱਲੇ ਕਰਨਾ ਹੈ ਪੁਲ ਵਰਟੀਕਲੀ, ਤੇ ਕਮ ਸੇ ਕਮ ਤੁਹਾਨੂੰ ਤਿੰਨ ਫੁੱਟ ਅੱਗੇ ਜਾਣਾ ਪਏਗਾ। ਉਹਦੀ ਵਜ੍ਹਾ ਨਾਲ ਟੋਟਲ ਉਨਾਸੀ ਮੀਟਰ ਪੁਲ ਅੱਗੇ ਸਾਡਾ ਵੱਧ ਗਿਆ ਜੀ, ਜਿਹੜਾ ਕਿ ਪਿੱਛੇ ਆਣਾ ਸੀਗਾ। ਹੁਣ ਜਿਸ ਵੇਲੇ ਉਹ ਥੋੜਾ ਜਿਹਾ ਪਹਿਲਾਂ ਜਿਹੜੇ ਜਿੱਥੇ ਖਤਮ ਹੋਣਾ ਸੀਗਾ ਪੁਲ, ਜੇ ਉਸ ਹਿਸਾਬ ਨਾਲ ਚੱਲਦਾ ਤਾਂ ਪੁਲ ਇੱਕ ਪਾਰਟਿਕੂਲਰ ਜਗ੍ਹਾ ਤੇ ਖਤਮ ਹੋ ਜਾਣਾ ਸੀ। ਜਿਸ ਲਈ ਉਹ ਐਕਸਟੈਂਡ ਹੋ ਗਿਆ ਤੇ ਉੱਥੇ ਦੇ ਲੋਕਾਂ ਨੇ ਰਿਪਰੈਜ਼ੈਂਟੇਸ਼ਨ ਦਿੱਤੀ ਵੀ ਸਾਨੂੰ ਵਰਟੀਕਲ ਕਲੀਅਰੈਂਸ ਇੱਥੇ ਥੋੜੀ ਹੋਰ ਦਿੱਤੀ ਜਾਵੇ, ਜਿੱਥੇ ਹੁਣ ਪੁਲ ਡਿਸੈਂਡ ਹੋ ਰਿਹਾ ਸੀ, ਜਿੱਥੇ ਪੁਲ ਉਹ ਥੱਲੇ ਜਾ ਰਿਹਾ ਸੀਗਾ। ਉਸ ਪੁਲ ਦਾ ਉਸ ਚੀਜ਼ ਦਾ ਫੈਸਲਾ ਲੈਣ ਲਈ ਕਮ ਸੇ ਕਮ ਅਠਾਰਾਂ ਮਹੀਨੇ ਲੱਗ ਗਏ ਜੀ, ਜਿਹਦੀ ਵਜ੍ਹਾ ਨਾਲ ਉਹ ਪੁਲ ਡਿਲੇ ਹੋਇਆ।
ਕਿਹਦੇ ਕਰਕੇ ਹੋਇਆ?
ਉਹ ਸਰ ਮਾਹਰ ਉਹੀ ਨੇ, ਉਹ ਦੇਖੋ ਵਿਭਾਗੀ ਅਧਿਕਾਰੀ ਤਾਂ ਉਹੀ ਸਰ, ਮੈਂ ਤਾਂ ਅਸੀਂ ਤੁਹਾਡੀ ਗੱਲ ਨਹੀਂ ਕਰਦੇ, ਅਧਿਕਾਰੀ ਉਹੀ ਨੇ, ਇੰਜੀਨੀਅਰ ਉਹੀ ਨੇ ਜੀ।
ਉਹਨਾਂ ਕਰਕੇ। ਇੱਕ ਯਾਰ ਮੇਰੀ ਇੱਕ ਮਿੰਟ ਗੱਲ ਸੁਣੋ। ਨਹੀਂ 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 ਮੇਰੀ ਗੱਲ ਨਹੀਂ ਕਰਦੇ, ਮੈਂ ਤਾਂ ਇੱਕ ਮਿੰਟ ਇੱਕ ਮਿੰਟ, ਪਰ ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ, ਜੇ ਇਹ ਦਸ ਸਾਲ ਸੀਗੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੱਕੀ ਇੱਕੀ ਬਾਈ ਤੱਕ ਸੀ, ਇਹ ਕਿੰਨੇ ਸਾਲ ਹੋ ਗਏ? ਅੱਠ ਦਸ ਸਾਲ ਹੀ ਹੋ ਗਏ ਨਾ ਜੀ।
ਸੋਲਾਂ।
ਅੱਠ ਅੱਠ ਸਾਲ ਹੋ ਗਏ ਨਾ ਜੀ। ਅੱਠ ਸਾਲ 'ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਠੀਕ ਹੈ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਤੇ ਕਸੂਰ ਕਿਹਦਾ ਜੀ? ਨੈਗਲੀਜੈਂਸੀ ਕਿਹਨਾਂ ਦੀ ਹੈ? ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਤਾਂ ਔਨ ਰਿਕਾਰਡ ਹਰ ਚੀਜ਼। ਇਹ ਮੇਰੀ, ਮੈਂ ਆਪਣੀ ਟੈਨਿਓਰ ਸ਼ੁਰੂ ਕਰਾਇਆ ਕੰਮ, ਆਪਣੀ ਟੈਨਿਓਰ 'ਚ ਖਤਮ ਕਰ ਰਿਹਾ। ਔਰ ਦੇਖੋ ਕੰਮ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਔਰ ਵਰਕ ਕੁਆਲਿਟੀ ਦੇਖ ਲਓ, ਜਿਸ ਤੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਥਰਡ ਪਾਰਟੀ ਲਿਆਓ, ਭਾਵੇਂ ਕਿਸੇ ਤੋਂ ਲਿਆ ਕੇ ਤੁਸੀਂ ਇੱਕ ਇੱਕ ਮਟੀਰੀਅਲ ਚੈੱਕ ਕਰਾਓ। ਮੈਂ ਤਾਂ ਚੈਲੰਜ ਲਈ ਤੁਹਾਡੇ ਕੈਮਰੇ ਦੇ ਮੂਹਰੇ ਬੋਲ ਰਿਹਾ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਪਿਆਰ ਕਰਦੇ ਹਾਂ, ਕਿਉਂਕਿ ਸ਼ਹਿਰ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ ਤੇ ਸਾਡਾ ਫਰਜ਼ ਬਣਦਾ ਅਸੀਂ ਸ਼ਹਿਰੀਆਂ ਦੀ, ਆਪਣੇ ਲੁਧਿਆਣਵੀ ਦੇ ਉਹਨਾਂ ਦੀ ਭਾਵਨਾਵਾਂ ਦਾ ਖਿਲਵਾੜ ਨਾ ਕਰਦੇ ਹੋਏ ਉਹਨਾਂ ਦੀ ਹਰ ਇੱਕ ਮਰਿਆਦਾ ਨੂੰ ਅਸੀਂ ਕਾਇਮ ਰੱਖੀਏ ਔਰ ਉਹਨਾਂ ਦੇ ਹਰ ਇੱਕ ਮਤਲਬ ਜਿਹੜੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਡੇ ਮੋਢਿਆਂ ਤੇ ਪਾਈਆਂ ਨੇ, ਅਸੀਂ ਉਹਨੂੰ ਪੂਰੀਆਂ ਕਰੀਏ।
ਐਮਐਲਏ ਸਾਹਿਬ, ਗੋਗੀ ਜੀ, ਐਮਐਲਏ ਸਾਹਿਬ, ਇਹ ਨਹੀਂ ਲੱਗਦਾ ਕਿ ਸਾਰਾ ਘਟਨਾਕ੍ਰਮ ਜਿਸ ਤਰ੍ਹਾਂ ਹੋ ਰਿਹਾ ਇਸ ਟਾਈਮ, ਜਿਹੜੀ ਇਹ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਿਹਾ, ਕਿਉਂਕਿ ਉਹ ਲਗਾਤਾਰ ਕਹਿ ਰਹੇ ਨੇ ਕਿ ਅਸੀਂ ਕੰਮ ਕੀਤੇ ਆ, ਸਾਡੇ ਟਰਮ ਓਵਰ ਚ ਹੋਏ ਆ, ਤੁਸੀਂ ਤੁਸੀਂ ਆਪਣਾ
ਦੇਖੋ ਦੇਖ ਦੇਖੋ ਦੇਖੋ ਮੇਰੀ ਮੇਰੀ ਇੱਕ ਮਿੰਟ ਸਾਹਿਬ ਬਹਾਦਰ ਗੱਲ ਸੁਣੋ। ਨਾ ਤਾਂ ਗੁਰਪ੍ਰੀਤ ਗੋਗੀ ਨੇ ਆਪਣਾ ਘਰ ਵੇਚ ਕੇ ਪੈਸੇ ਲਾਏ ਆ ਜੀ ਉੱਥੇ, ਨਾ ਰਵਨੀਤ ਸਿੰਘ ਬਿੱਟੂ ਨੇ ਆਪਣਾ ਕੋਈ ਖੇਤ ਖਲਿਆਣ ਵੇਚ ਕੇ ਲਾਏ ਨੇ ਜੀ, ਨਾ ਕਿਸੇ ਨੇ ਆਪਣੀਆਂ ਮੱਝਾਂ ਗਾਵਾਂ ਵੇਚ ਕੇ ਉੱਥੇ ਪੈਸੇ ਲਾਏ ਨੇ ਜੀ।
ਜਨਤਾ ਦੇ ਪੈਸੇ।
ਠੀਕ ਹੈ, ਜੋ ਪੈਸਾ ਲੋਕਾਂ ਦਾ ਸਾਡਿਆਂ ਦਾ ਟੈਕਸ ਦੇ ਥਰੂ ਆਇਆ ਹੋਇਆ ਪੈਸਾ ਸਰਕਾਰ ਜਿੱਦਾਂ ਲਗਾਉਂਦੀ ਹੈ ਉਸ ਹਿਸਾਬ ਨਾਲ ਲੱਗ ਰਿਹਾ।
ਜੀ। ਲੱਗਦਾ ਰਵਨੀਤ ਬਿੱਟੂ ਕ੍ਰੈਡਿਟ ਲੈਣਾ ਚਾਹੁੰਦੇ ਇਸ ਗੱਲ ਦਾ?
ਬਿਲਕੁਲ ਹੰਡਰਡ ਪਰਸੈਂਟ ਕ੍ਰੈਡਿਟ ਨਹੀਂ, ਇਹ ਤਾਂ ਬਹੁਤ ਹੀ ਮੈਂ ਕਹੂੰਗਾ ਘਟੀਆ ਹਰਕਤ ਕੀਤੀ ਹੈ।
ਜੀ।
ਗੋਗੀ ਜੀ, ਇੱਕ ਸਵਾਲ ਹੋਰ ਹੈ ਕਿ ਕਈ ਹਲਕੇ ਨੇ ਲੁਧਿਆਣੇ ਸ਼ਹਿਰ ਦੇ, ਮੇਰਾ
ਕਰ ਲੈਂਦੇ, ਮੈਂ ਕਹਿੰਦਾ ਮੈਂ ਕਹਿੰਦਾ ਤਿਆਰ ਹੋ ਜਾਂਦਾ, ਮੈਂ ਉਹਨਾਂ ਨੂੰ ਘਰੋਂ ਲਿਆ ਕੇ ਕਰਾਂਦਾ, ਯਾਰ ਆ ਜਾਓ ਐਸ ਕਰ ਲਓ ਜੇ ਤੁਹਾਨੂੰ ਚਾਅ ਨਾ ਰਿਬਨ ਕੱਟਣ ਦਾ, ਲਓ ਮੇਰੇ ਨਾਲ ਆ ਜਾਣ। ਮੇਰੇ ਕੋਲ ਇਸ ਟਾਈਮ ਮੈਂ ਕਿਹਾ ਬਿਆਲੀ ਪਏ ਨੇ ਵਰਕ ਆਰਡਰ ਜਿਹੜੇ ਤਿਆਰ ਆ, ਜੋ ਇੰਨਾ ਹੀ ਸ਼ੌਕ ਆ ਮੇਰੀ ਗੱਡੀ ਸਵੇਰੇ ਬਹਿ ਜਾ ਕਰਨ ਆ ਕੇ ਰਿਬਨ ਇਹ ਕੱਟੀ ਜਾਣ, ਮੈਨੂੰ ਕੀ ਫਰਕ ਪੈਂਦਾ?
ਕਿਉਂਕਿ ਇਹ ਇਕੱਲੇ ਸਟੇਡੀਅਮ ਸਟੇਡੀਅਮ ਦਾ ਕੱਲਾ ਸਟੇਡੀਅਮ ਦਾ ਕੱਲਾ
ਕਹਿੰਦੇ ਕੱਲ ਗਏ ਸੀ ਤੇ ਸਾਨੂੰ ਨਜ਼ਰਬੰਦ ਕਰਤਾ ਜੀ।
ਗੋਗੀ ਜੀ, ਹੁਣ ਕੀ, ਹੁਣ ਜਿਹੜਾ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ?
ਦੇਖੋ ਦੇਖੋ ਅਸੀਂ ਕਰਨ ਜਾ ਰਹੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜਦ ਤੱਕ ਸਿੰਥੈਟਿਕ ਟਰੈਕ ਤਿਆਰ ਨਹੀਂ ਹੁੰਦਾ ਉਨੀ ਦੇਰ ਅਸੀਂ ਨਹੀਂ ਖੋਲਾਂਗੇ ਉਹਨੂੰ।
ਤੁਹਾਡੇ ਤਰਫ ਕੁਝ ਹੋਣਾ?
ਜਿਸ ਤਰੀਕੇ ਨਾਲ ਉਹ ਅੱਜ ਉਹ ਕਰ ਗਿਆ ਨਾ ਹਰਕਤ, ਇੱਕ ਮਿੰਟ ਕਹਿ ਗਿਆ ਪਰਦੇ ਤੇ ਵੀ ਜੀ ਬੱਚਿਆਂ ਲਈ ਬੰਦ ਨਾ ਕਰਿਓ ਜੀ, ਫਲਾਣਾ, ਸਿੰਪਥੀ ਲੈਣ ਲਈ, ਜੋ ਉਹਨਾਂ ਦੀ ਆਦਤ ਹੈਗੀ ਆ ਲੂੰਬੜ ਵਾਲੇ ਆਂਸੂ ਕੱਢ ਕੇ ਬੋਲਣ ਵਾਲੀ। ਕਹਿਣ ਦਾ ਮਤਲਬ ਉਹ ਜਿਹੜੀ ਉਹ ਕਰਕੇ ਗਏ ਨਾ ਇਮੋਸ਼ਨਲੀ ਆਪਣੇ ਵੱਲੋਂ ਟੱਚ ਦੇ ਕੇ ਗਏ ਨੇ ਲੁਧਿਆਣਵੀ ਨੂੰ ਬੱਚਿਆਂ ਲਈ, ਵੀ ਬਣਾਇਆ ਤਾਂ ਅਸੀਂ ਬੱਚਿਆਂ ਲਈ, ਲੋਕਾਂ ਲਈ, ਪਲੇਅਰਸ ਲਈ ਆ ਉਹ। ਯਾਰ ਤਿਆਰ ਤਾਂ ਹੋਣ ਦਿਓ ਨਾ, ਹਾਲੇ ਤਾਂ ਅਗਸਤ 'ਚ ਇੱਕ ਸਾਲ ਹੋਣਾ ਪੂਰਾ, ਆ ਅਗਸਤ ਡੇਢ ਸਾਲ ਹੋਣਾ, ਆ ਦੋ ਸਾਲ ਹੈ।
ਗੋਗੀ ਜੀ, ਤੁਹਾਡੇ ਪ੍ਰੋਜੈਕਟ ਨੂੰ ਲੈ ਕੇ ਹੀ ਕ੍ਰੈਡਿਟ ਵਾਰ ਦੇ ਪਿੱਛੇ ਲੜਾਈ ਕਿਉਂ ਹੋ ਰਹੀ?
ਗੋਗੀ ਜੀ, ਪੇਚ
ਕਿਉਂਕਿ ਕਈ
ਪੇਚਾ ਤੁਹਾਡੇ ਦਾ ਹੀ ਪੈਂਦਾ ਜੀ ਵਿੱਚ।
ਉਹਦਾ ਕਾਰਨ
ਕਿਉਂਕਿ ਕਈ ਹਲਕੇ ਨੇ ਤੁਹਾਡੇ ਨਾਲ ਹੀ ਆਮੋ ਸਾਹਮਣੇ ਰਵਨੀਤ ਬਿੱਟੂ ਕਿਉਂ ਹੁੰਦੇ ਨੇ?
ਉਹਦਾ ਕਾਰਨ ਉਹਦਾ ਉਹਦਾ ਕਾਰਨ ਇਹ ਆ, ਦੇਖੋ ਗੋਗੀ ਕੰਮ ਕਰਦਾ, ਠੀਕ ਆ, ਇਹ ਗੱਲਾਂ ਕਰਦੇ ਸੀ ਮੈਂ ਕੰਮ ਕਰਦਾ, ਇਹ ਗੱਲਾਂ ਦੇ ਪਕਾ ਕੜਾਹ ਪਕਾਉਂਦੇ ਸੀ ਤੇ ਮੈਂ ਕੰਮਾਂ ਦੇ ਨਾਲ ਕਰਦਾ। ਜੇ ਪੰਜ ਵਾਰ ਜਿੱਤਿਆ ਮੈਂ ਲਗਾਤਾਰ ਤੇ ਲੋਕ ਮੈਨੂੰ ਪਿਆਰ ਕਰਦੇ, ਪੱਚੀ ਸਾਲ ਤੋਂ ਲਗਾਤਾਰ ਮੈਂ ਜਿੱਤਦਾ ਆ ਰਿਹਾ।
ਗੋਗੀ ਐਮਐਲਏ ਸਾਹਿਬ,
ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਅਸੀਂ ਕੰਮ ਕਰਦੇ ਆ, ਲੋਕਾਂ ਦੇ ਨਾਲ ਰਹਿੰਦੇ ਆ।
ਐਮਐਲਏ ਸਾਹਿਬ, ਬਾਕੀ ਬਾਕੀ ਵੀ ਤੁਹਾਡੀ ਪਾਰਟੀ ਦੇ ਐਮਐਲਏ ਨੇ, ਉਹ ਵੀ ਕੰਮ ਕਰ ਹੀ ਰਹੇ ਨੇ।
ਯਾਰ ਮੇਰੀ ਗੱਲ ਕਰੋ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ, ਸਾਰੇ ਕਰ ਰਹੇ ਨੇ।
ਪਰ ਉਹਨਾਂ ਦੇ ਹਲਕਿਆਂ 'ਚ ਕਦੇ ਕਿਸੇ ਪ੍ਰੋਜੈਕਟ ਤੇ ਗੌਰ ਨਹੀਂ ਹੁੰਦੀ, ਸਿਰਫ ਹਲਕਾ ਪੱਚੀ ਤੇ ਅਵਾਰਡ ਹੋਈ ਹੈ ਕ੍ਰੈਡਿਟ ਵਾਰ।
ਮੇਰੇ ਮਾਣਯੋਗ ਸਾਰੇ ਐਮਐਲਏ ਕੰਮ ਕਰ ਰਹੇ ਨੇ, ਸਾਰੇ ਸਾਡੇ ਮਾਨ ਸਾਹਿਬ ਸਾਰਾ ਦਿਨ ਕੰਮ ਕਰਦੇ ਨਹੀਂ, ਰੋਜ਼ ਕਿਤੇ ਇੱਥੇ, ਕਦੇ ਉੱਥੇ, ਕਦੇ ਉੱਥੇ। ਕੀ ਗੱਲ, ਉਹ ਉਹ Punjab ਪਿਆਰ ਕਰਦਾ ਅਸੀਂ ਭੱਜੇ ਨਹੀਂ।
ਉਹਨਾਂ ਦੇ ਉਹਨਾਂ ਦੇ ਕਹਿਣ ਦਾ ਮਤਲਬ ਸਵਾਲ ਦਾ ਕਿ ਤੁਹਾਡੇ ਨਾਲ ਹੀ ਕਿਉਂ ਮਤਲਬ ਹੋ ਰਿਹਾ, ਬਾਕੀਆਂ ਨੂੰ
ਨਹੀਂ ਨਹੀਂ, ਮੇਰੇ ਨਾਲ ਤਾਂ ਯਾਰ ਮੈਨੂੰ ਤਾਂ ਤਾਂ ਹੀ ਤਾਂ
ਇੰਨਾ ਪਿਆਰ ਕਿਉਂ?
ਕੋਈ ਇਨਸਿਕਿਉਰਿਟੀ ਹੈ ਤੁਹਾਡੇ ਤੋਂ ਐਮਪੀ ਸਾਹਿਬ ਨੂੰ, ਜੋ ਤੁਹਾਨੂੰ ਕਾਊਂਟਰ ਕੀਤਾ ਜਾ ਰਿਹਾ ਤਾਂ?
ਇਹ ਕਲੀਅਰ ਹੀ ਆ ਤੁਹਾਡੇ ਸਵਾਲ ਇਹ ਵੀ ਕਲੀਅਰ ਮੈਂ ਤੁਹਾਡੇ ਸਵਾਲ ਕਰਦਾ ਮੀਡੀਆ ਵਿੱਚ।
ਹਾਂ।
ਗੋਗੀ ਜੀ, ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਕੰਮਾਂ ਦੇ ਵੀ ਉਦਘਾਟਨ
ਸਰਕਾਰ
ਤੁਸੀਂ ਤੁਸੀਂ ਤੁਸੀਂ
ਜਾਂ
ਉਦਘਾਟਨ ਕਰ
ਦੇਖੋ, ਇੱਕ ਮਿੰਟ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਆਪਣੇ ਭਰਾਵਾਂ ਨੂੰ ਇੱਕੋ ਹੀ ਸਵਾਲ ਕਰਨਾ ਚਾਹੁੰਦਾ। ਮੈਂ ਆਪਣੇ ਮੂੰਹੋਂ ਕੁਝ ਨਹੀਂ ਕਹਿੰਦਾ। ਤੁਸੀਂ ਪਿਛਲਾ ਦੋ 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 ਸਾਲ ਪਹਿਲਾਂ ਦਾ ਨਕਸ਼ਾ ਮੇਰੇ ਹਲਕੇ ਦਾ ਤੇ ਦੋ ਸਾਲ ਦਾ ਅੱਜ ਦਾ ਹਲਕਾ ਦਾ ਮੇਰੇ ਨਕਸ਼ਾ ਉਹ ਤੁਸੀਂ ਕੱਢ ਲਓ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਵੀ ਕੌਣ ਗੱਲਾਂ ਕਰਦਾ ਤੇ ਕੌਣ ਕੰਮ ਕਰਦਾ। ਮੈਂ ਕੋਈ ਕ੍ਰੈਡਿਟ ਵਾਰ ਨਹੀਂ ਲੈਣੀ ਜੀ, ਸੁਣ ਲਓ ਮੇਰੀ ਗੱਲ। ਮੈਂ ਕੰਮ ਕਰਨੇ ਆ, ਮੈਂ ਕਮੇਰਾ ਬੰਦਾ, ਮੈਨੂੰ ਕੰਮ ਕਰਨ ਦਾ ਸ਼ੌਕ ਆ, ਮੈਨੂੰ ਕ੍ਰੈਡਿਟ ਲੈਣ ਦਾ ਸ਼ੌਕ ਨਹੀਂ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗਾ, ਭਾਈ ਸਾਹਿਬ, ਜੇ ਤੁਹਾਨੂੰ ਇੰਨਾ ਹੀ ਸ਼ੌਕ ਆ ਰੀਬਨ ਕਟਾਉਣ ਦਾ, ਆਓ ਮੇਰੇ ਕੋਲ ਬਿਆਲੀ ਵਰਕ ਆਰਡਰ ਹੋਏ ਪਏ ਆ, ਚਲੋ ਮੇਰੇ ਨਾਲ ਸਵੇਰੇ ਉਦਘਾਟਨ। ਤੁ- ਗੱਡੀ ਵੀ ਮੇਰੀ, ਰੋਟੀ ਦਾ ਡੱਬਾ ਪਹਿਲਾਂ ਵੀ ਇੱਥੇ ਤੁਸੀਂ ਆ- ਇਸੇ ਘਰ 'ਚ ਹੀ ਆਪਣੇ ਬੈਠ ਕੇ ਆਰਾਮ ਫਰਮਾਉਂਦੇ ਰਹੇ ਹੋ, ਇੱਥੇ ਹੀ ਤੁਹਾਡਾ ਸਾਰਾ ਪਾਲਣ ਪੋਸ਼ਣ ਹੋਇਆ। ਤੇ ਆਓ, ਮੈਂ ਤੁਹਾਡੇ ਰੀਬਨ ਤੁਸੀਂ ਕੱਟੋਗੇ, ਮੈਂ ਤੁਹਾਨੂੰ ਆਪਣੀ ਗੱਡੀ ਲੈ ਕੇ ਆਪਣੇ ਮੈਂ ਮੈਂ ਕ੍ਰੈਡਿਟ ਨਹੀਂ ਲੈਂਦਾ। ਚਲੋ ਕਮ ਸੇ ਕਮ ਆਹ ਆਹ ਹਰਕਤਾਂ ਨਾ ਕਰਨ। ਇਹ ਇਹਨਾਂ ਦੇ ਮਤਲਬ ਐਜ਼ ਏ ਪਾਰਲੀਮੈਂਟ ਮੈਂਬਰ ਇਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਤਾਂ ਇੱਕ ਛੋਟਾ ਜਿਹਾ ਇੱਕ ਗਲੀ ਦਾ ਵਿਚਾਰਾ ਪ੍ਰਧਾਨ ਵੀ ਨਹੀਂ ਐਸੀ ਹਰਕਤ ਕਰਦਾ ਹੋਵੇਗਾ ਜਿਹੜੀ ਇਹ ਹਰਕਤਾਂ ਕਰਨ ਲੱਗੇ ਹੋਏ ਨੇ।
ਗੋਗੀ ਜੀ, ਇੱਕ ਹੋਰ ਆਰੋਪ, ਤੁਸੀਂ ਕਹਿੰਦੇ ਹੋ ਵਿਕਾਸ ਹੋਇਆ ਤੁਹਾਡੇ ਹਲਕੇ ਦੇ ਵਿੱਚ, ਉਹ ਕਹਿੰਦੇ ਮਮਤਾ ਆਸ਼ੂ ਨੇ ਆਰੋਪ ਲਾਇਆ ਵੀ ਰੋਡਸ ਪਹਿਲਾਂ ਜਦੋਂ ਸੀ ਐਮਐਲਏ ਸਾਹਿਬ ਸੀ, ਮੰਤਰੀ ਸਾਹਿਬ ਸੀ, ਰੋਡਸ ਬਣੀਆਂ ਹੋਈਆਂ ਸੀ ਇਲਾਕੇ ਦੀਆਂ, ਹੁਣ ਰੋਡ ਟੁੱਟੀਆਂ ਪਈਆਂ ਨੇ।
ਅੱਛਾ, ਮੈਨੂੰ ਇੱਕ ਗੱਲ ਦੱਸ
ਉਹ ਉਹ ਇਹ ਉਹਨਾਂ ਨੇ ਆਰੋਪ ਲਗਾਇਆ ਹੈਗਾ।
ਤੁਹਾਡੀ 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 ਰੋਡ ਦਾ ਵੀ ਜ਼ਿਕਰ
ਕੀ
ਤੁਹਾਡੀ ਰੋਡ ਦਾ ਵੀ ਜ਼ਿਕਰ ਕੀਤਾ।
ਪਾਰਕਾਂ ਨੂੰ ਲੈ ਕੇ, ਰੋਡਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਜੀ ਉਹਨਾਂ ਨੇ।
ਸੁ- ਸੁਣੋ, ਏਦਾਂ ਦੇਖੋ, ਮੇਰੇ ਕੋਲ ਹਰ ਇੱਕ ਗੱਲ ਦਾ ਜਵਾਬ ਪ੍ਰੈਕਟੀਕਲੀ ਵਿਦ ਪੇਪਰ ਆ।
ਹਾਂਜੀ।
ਤੁਸੀਂ ਜਿਹੜੇ ਮਰਜ਼ੀ ਦਾ ਗੱਲ ਕਰੋ, ਤੁਹਾਨੂੰ ਵਿਦ ਪੇਪਰ ਪ੍ਰੂਫ ਦਾ ਦਵਾਂਗਾ ਮੈਂ। ਉਹ ਗੱਲਾਂ ਫੁੱਲ ਹਵਾ 'ਚ ਕਰਦੇ ਆ। ਪਹਿਲੀ ਗੱਲ, ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਉਹ ਕਹਿੰਦੇ ਸਾਡੇ ਘਰ ਦੇ ਬਾਹਰ ਵੀ ਰੋਡ ਟੁੱਟਿਆ ਪਿਆ ਸਰ,
ਮੈਂ ਪਹਿਲੀ ਗੱਲ ਉਹ ਕਿਸੇ ਕਿਹੜੀ ਲੇਡੀ ਦਾ ਨਾਮ ਲੈਣਾ, ਮੈਂ ਨਹੀਂ ਜਾਣਦਾ ਕੌਣ ਆ ਲੇਡੀ ਉਹ, who is that lady.
ਤੇ ਕੌਂਸਲਰ ਸੀਗੇ ਤੁਹਾਡੇ ਹਲਕੇ ਦੇ ਪੁਰਾਣੇ।
ਨਹੀਂ ਹੋਏਗੀ ਯਾਰ, ਉਦੋਂ ਪਤਾ ਨਹੀਂ ਕੌਣ। ਮੈਂ ਐਮਪੀ ਦੀ ਗੱਲ ਕਰ ਰਿਹਾ, ਠੀਕ ਹੈ? ਤੇ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਮੈਂ ਕੰਮ ਕੀਤੇ ਨੇ, ਜਿਹੜੀ ਮੇਰੇ ਘਰ ਦੇ ਬਾਹਰ ਸੜਕ ਟੁੱਟੀ ਆ, ਬਿਲਕੁਲ ਟੁੱਟੀ ਆ, ਅੱਜ ਸੜਕ ਬਣਾਈ, ਅਗਲੇ ਦਿਨ ਸਵੇਰੇ ਮੀਂਹ ਪੈ ਗਿਆ, ਉਹਦੇ ਤਾਂ ਗੋਗੀ ਦਾ ਕਸੂਰ ਨਹੀਂ ਨਾ। ਹੁਣ ਮੌਸਮ ਖੁੱਲੂਗਾ, ਮੀਂਹ ਦਾ ਤੁਹਾਨੂੰ ਮੈਨੂੰ ਪਤਾ ਨਹੀਂ, ਰਾਤ ਨੂੰ ਮੀਂਹ ਪੈ ਜਾਣਾ, ਠੀਕ ਹੈ? ਉਸ ਦਿਨ ਦਾ ਤੁਸੀਂ ਕਢਾ ਲਓ, ਫੋਰਕਾਸਟ ਚੈੱਕ ਕਰ ਲਓ ਗੂਗਲ ਤੇ, ਤਾਂ ਹੁਣ ਸਾਰਾ ਕੁਛ ਆ ਵੀ ਇਹ ਗੋ- ਗੁਰਪ੍ਰੀਤ ਗੋਗੀ ਨੇ ਕਿੱਦਣ ਸੜਕ ਬਣਾਈ, ਤੇ ਅਗਲੇ ਦਿਨ ਸਵੇਰੇ ਚਾਰ ਵਜੇ ਮੀਂਹ ਕਿੰਨਾ ਪਿਆ, ਕਿੰਨੀ ਬਾਰਿਸ਼ ਤਿੰਨ ਦਿਨ ਪੈਂਦੀ ਰਹੀ। ਤੇ ਸੱਪ ਦਾ ਤੇ ਜਿਵੇਂ ਲੁੱਕ ਸੱਪ ਤੇ ਨਿਉਲੇ ਦਾ ਆਪਸ ਦੇ ਵਿੱਚ ਵੈਰ ਆ, ਉੱਦਾਂ ਹੀ ਲੁੱਕ ਤੇ ਪਾਣੀ ਦਾ ਵੈਰ ਆਪਸ 'ਚ, ਠੀਕ ਹੈ ਨਾ? ਤੇ ਇਸ ਕਰਕੇ ਉਹ ਸੜਕ ਦੁਬਾਰਾ ਬਣ ਜਾਣੀ ਆ, ਠੇਕੇਦਾਰ ਨੂੰ ਪੇਮੈਂਟ ਹੋਈ ਨਹੀਂ, ਪੇਮੈਂਟ ਹੋਈ ਨਹੀਂ, ਠੀਕ ਹੈ ਨਾ?
ਬੜਾ ਵਧੀਆ ਸਵਾਲ ਸੀ ਜੀ। ਐਮਐਲਏ ਸਾਹਿਬ, ਇੱਕ ਇੱਕ ਉਹਨਾਂ ਨੇ ਕਾਰਵਾਈ ਕਾਰਵਾਈ ਦਾ ਵੀ ਜ਼ਿਕਰ ਕੀਤਾ।
ਠੀਕ ਹੈ ਨਾ?
ਉਹ ਕਹਿੰਦੇ ਆ ਕਿ ਜਿਹੜੇ ਪੁਰਾਣੇ ਸਾਥੀ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਹੁਣ ਉਹ ਪਾਰਟੀ ਬਦਲ ਗਏ ਨੇ, ਵਿਧਾਇਕ ਬਣ ਗਏ ਨੇ। ਸਿੱਧੇ ਤੌਰ ਤੇ ਤੁਹਾਡੇ ਤੇ ਹੀ ਜ਼ਿਕਰ ਆ ਰਿਹਾ। ਉਹ ਕਹਿੰਦੇ ਕਿ ਜੇ- ਜਿਹੜੇ ਪੈਸੇ ਲੱਗੇ ਨੇ, ਉਹਦੇ ਵਿੱਚ ਤੁਹਾਨੂੰ ਸਾਰਾ ਪੈਸਿਆਂ ਦਾ ਪਤਾ ਕਿ ਕਿੱਥੇ ਕਿੱਥੇ ਪੈਸਿਆਂ ਦੀ ਵਰਤੋਂ ਹੋਈ ਹੈ।
ਹਾਂ ਹਾਂ,
ਉਹ ਕਹਿੰਦੇ ਜੇਕਰ ਸਾਡਾ ਸਮਾਂ ਆਇਆ ਤਾਂ ਅਸੀਂ ਉਹ ਜਾਂਚ ਕਰਾਵਾਂਗੇ।
ਸਾਡੀ ਵਾਰੀ ਆਈ ਆ।
ਐਦਾਂ ਮੈਨੂੰ ਬਿਲਕੁਲ ਪਤਾ, ਜੇ ਤਾਂ ਕਾਰਪੋਰੇਸ਼ਨ ਵਾਲੇ ਲੱਗੇ ਆ ਉਹ ਤਾਂ ਇਹਨਾਂ ਨੂੰ ਅਫਸਰਾਂ ਨੂੰ ਪਤਾ, ਜਿਹੜੇ ਇਹ ਲਾਉਂਦੇ ਰਹੇ ਨੇ ਨਾ, ਉਹ ਮੈਨੂੰ ਪਤਾ ਕਿੱਥੇ ਕਿੱਥੇ ਆਪਣੇ ਪੈਸੇ ਲਾਏ ਇਹਨਾਂ ਨੇ।
ਜੀ। ਉਹ ਕਹਿੰਦੇ ਚੇਅਰਮੈਨ ਹੁੰਦਾ ਤਾਂ
ਉਹਨਾਂ ਨੂੰ ਪਤਾ ਵੀ
ਉਹ ਜੇ ਕੋਈ ਵਕਤ ਆਊਗਾ ਤਾਂ ਮੈਂ ਉਹ ਵੀ ਦੱਸ ਦੂੰਗਾ, ਕੋਈ ਗੱਲ ਨਹੀਂ।
ਸਾਰਿਆਂ ਨੂੰ ਪਤਾ, ਕਹਿੰਦੇ
ਵੀ ਤੁਹਾਨੂੰ ਪਤਾ ਵੀ ਉਹ ਕਹਿੰਦੇ ਅਸੀਂ ਜਾਂਚ ਕਰਾਵਾਂਗੇ ਵੀ ਇਹਦੀ ਜਦੋਂ ਸਾਡੀ ਵਾਰੀ ਅੰਦਰ ਦਵਾਂਗੇ ਸਾਰਿਆਂ ਨੂੰ, ਜਿਹੜੇ ਜਿਹੜੇ ਨੌ ਨਹੀਂ ਲੈ ਕੇ ਦਿੰਦਾ ਉਹਨਾਂ ਨੇ।
ਚੇਅਰਮੈਨ
ਅਰੇ ਮੈਂ ਤਾਂ ਕਹਿੰਦਾ ਆ ਬੈਠੇ ਆ,
ਨਹੀਂ, ਵਾਰੀ ਆਉਣ ਦੀ ਗੱਲ ਕਰਦੇ।
ਅਰੇ ਬਾਰੀ ਨੂੰ ਛੱਡੋ ਜੀ, ਬਾਰੀ ਆਈ ਪਈ ਹੈ। ਮੈਂ ਤਾਂ ਲਓ ਮੈਂ ਖੁੱਲ੍ਹਾ ਚੈਲੰਜ ਕਰਦਾ, ਮੈਂ ਅੱਜ ਰਿਜ਼ਾਈਨ ਦੇਣਾ, ਮੈਨੂੰ ਸਵੇਰੇ ਅੰਦਰ ਕਰਨ ਛੱਡ ਦੇਣ, ਮੈਂ ਮੈਂ ਅੱਜ ਦੇ ਦੇਣਾ, ਕੋਈ ਗੱਲ ਨਹੀਂ।
ਉਹ ਵੀ ਉਹ ਵੀ ਇਹੀ ਜ਼ਿਕਰ ਕਰ ਰਹੇ ਜੀ, ਕਹਿੰਦੇ ਸਾਡੇ ਖਿਲਾਫ ਕੋਈ ਕੱਢ ਕੇ ਦਿਖਾਣ ਘਪਲੇ, ਜ਼ਿਕਰ ਕਰਦੇ ਨੇ। ਉਹ ਕਹਿੰਦੇ ਕਿ
ਸਰ ਜਿਹੜੇ ਜੇਲ੍ਹਾਂ 'ਚ ਜਾਇਆ ਹੈ, ਵਿਜੀਲੈਂਸਾਂ 'ਚ ਜਾਇਆ ਹੈ, ਈਡੀਆਂ 'ਚ ਹੋ ਰਿਹਾ,
ਜੀ
ਐਵੇਂ ਹੋ ਰਿਹਾ, ਐਵੇਂ ਤਾਂ ਨਹੀਂ ਕੋਈ ਜਾਂਦਾ,
ਸਰ, ਕੈਮਰਾ ਫੇਸ।
ਐ- ਐਵੇਂ ਤਾਂ ਨਹੀਂ ਕੋਈ ਹੁੰਦਾ ਨਾ। ਇਸ ਕਰਕੇ ਇਹ ਗੱਲਾਂ 'ਚ ਆਪਾਂ ਨਾ ਪਈਏ। ਮੈਂ ਸਿਰਫ ਤੇ ਸਿਰਫ ਵਿਕਾਸ ਦੀ ਗੱਲ ਕਰਨੀ ਹੈ ਇੱਥੇ, ਪੋਲੀਟੀਕਲ।
ਹੁਣ ਸਰ ਕਿਦਾਂ ਦੀ ਕਾਰਵਾਈ ਹੁਣ, ਜਿੱਦਾਂ ਤੁਸੀਂ ਦੱਸਿਆ ਕਿ
ਉਹਨਾਂ ਨੇ
ਦੇਖੋ ਕਾਰਵਾਈ ਤਾਂ ਦੇਖੋ ਲੋਕਾਂ ਨੇ ਕਰ ਦੇਣੀ ਆ ਡੇਢ ਮਹੀਨੇ ਬਾਅਦ, ਉਹ ਤਾਂ ਆਪਣਾ ਟਕੂਆ ਤਿਆਰ ਕਰਦੀ ਬੈਠੀ ਜੰ- ਸੰਗਤ ਸਾਡੀ, ਠੀਕ ਆ।
ਕੰਮ ਕੰਪਲੀਟ?
ਗੋਗੀ ਜੀ,
ਬਿਲਕੁਲ ਵੋਟਾਂ ਦੀਆਂ ਜਦੋਂ ਈਵੀਐਮ ਚੱਲਣੀਆਂ ਨੇ ਉਦੋਂ ਉਦੋਂ ਪਤਾ ਲੱਗ ਜਾਣਾ ਹੈ।
ਨਹੀਂ, ਹੁਣ ਤੁਹਾਡੇ ਵੱਲੋਂ ਕੀ ਹੋਣਾ ਹੈ? ਤੁਹਾਡੇ ਵੱਲੋਂ ਕੀ ਹੋਣਾ?
ਇਲੈਕਸ਼ਨ
ਦੇਖੋ ਮੇਰੇ ਵੱਲੋਂ ਕੀ ਹੋਣਾ, ਇੱਕ ਮੰਦਬੁੱਧੀ ਬੱਚਾ ਕਿਤੇ ਘੁੰਮਦਾ ਘੁਮਾਉਂਦਾ ਫਿਰ ਉੱਥੇ ਗਰਾਊਂਡ 'ਚ ਚਲੇ ਗਿਆ ਖੇਡਣ ਆਪਣੇ ਚੰਦ ਸਾਥੀਆਂ ਨਾਲ, ਠੀਕ ਆ। ਤੇ ਮੈਂ ਤਾਂ ਉਹਨਾਂ ਜਿਹੜੇ ਚੰਦ ਸਾਥੀ ਸਤਿਕਾਰਯੋਗ ਨਾਲ ਗਏ ਸੀ, ਸਿਆਣੇ ਬਿਆਣੇ, ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਬੇਟਾ ਵੀ ਇਹ ਅਜੇ ਠੀਕ ਨਹੀਂ ਨਾ ਬੱਚੇ ਇੱਧਰ ਨਾ ਤੂੰ ਜਾ ਤੂੰ।
ਗੋਗੀ ਜੀ, ਇਲੈਕਸ਼ਨ ਆਉਣ ਵਾਲੇ ਨੇ, ਤੁਸੀਂ ਵਿਦ ਐਵੀਡੈਂਸ ਹਰ ਇੱਕ ਚੀਜ਼ ਜਿਹੜੀ ਦੱਸ ਰਹੇ ਹੋ, ਐਮਪੀ ਸਾਹਿਬ ਵੀ ਕਈ ਵਾਰ ਐਵੀਡੈਂਸ ਜਿਹੜੇ ਦਿਖਾ ਚੁੱਕੇ ਨੇ। ਕੀ ਇਲੈਕਸ਼ਨ ਦੇ ਦੌਰਾਨ ਕੋਈ ਅਜਿਹਾ ਸਮਾਂ ਆ ਸਕਦਾ ਜਿੱਥੇ ਡਿਬੇਟ ਹੋਵੇ ਤੁਹਾਡੀ ਔਰ ਐਮਪੀ ਸਾਹਿਬ ਦੀ, ਜਿੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ?
ਮੈਂ ਕਹਿੰਦਾ ਇੱਦਾਂ ਕਰੋ ਜੀ, ਤੁਸੀਂ ਐਮਪੀ ਸਾਹਿਬ, ਮੈਂ ਇੱਥੇ ਹੀ ਬੈਠਾ, ਚੱਕੋ ਕੈਮਰੇ, ਜਾਂ ਮੈਂ ਉਹਨਾਂ ਦੇ ਘਰ ਚੱਲਦਾ ਜਾਂ ਉਹਨਾਂ ਨੂੰ ਮੇਰੇ ਘਰ ਬੁਲਾ ਲਓ।
ਨਹੀਂ, ਉਹ ਤਾਂ ਤੁਸੀਂ ਸਹਿਮਤ ਹੋ ਵੀ ਜੇ ਇਦਾਂ ਦੀ ਡਿਬੇਟ ਕਰਨੀ ਪਈ ਜਿਸ 'ਚ ਹਰ ਇੱਕ ਚੀਜ਼?
ਮੈਂ ਕਹਿੰਦਾ ਜੀ ਜਿੱਦਾਂ ਦੀ ਮਰਜ਼ੀ ਡਿਬੇਟ ਜਿੱਥੇ ਮਰਜ਼ੀ ਕਰਾ ਲੈ, ਜਿਹਦੇ ਪੱਲੇ ਸੱਚ ਉਹ ਕੋਠੇ ਚੜ੍ਹ ਕੇ ਨੱਚ, ਬਸ ਜਿੱਥੇ ਮਰਜ਼ੀ ਲਿਆ ਕਰੋ।
Thank you.
Thank you.
ਵਾਹ।